ਖੋਲਣਾ ਖੋਲਣਾ।
ਆਪਾਂ ਚੱਲੇ ਆ ਹੁਣ ਘੁੰਮਣ ਫਿਰਨ ਯਾਰ ਦੋਸਤ ਦੇ ਨਾਲ, ਕੈਲਾਸ਼ ਆ ਰਿਹਾ ਆਪਣਾ, ਤੇ ਚੱਲਦੇ ਆਪਾਂ ਅੱਗੇ, ਦਿਖਾਉਂਦਾ ਤੁਹਾਨੂੰ ਕਿੱਦਾਂ ਸਾਰਾ ਸ਼ਾਰਟ vlog ਪਾਵਾਂਗੇ ਤੇ ਫੁੱਲ vlog ਵੀ। ਅੱਗੇ ਚੱਲਦੇ ਹਾਂ। Okay, see you there. Tata ਕਰ ਦੋ, ਟਾਟਾ ਚਾਚੀ, ਟਾਟਾ ਕਰ ਦੋ, ਟਾਟਾ ਕਰ ਦੋ ਪੁੱਤੂ।
ਕਰ ਦੋ, ਟਾਟਾ ਕਰ ਦੋ।
Okay, bye. Gym ਜਾ ਰਿਹਾ ਤੂੰ? ਅੱਛਾ ਜੀ, ਪਤਾ ਲੱਗਦਾ।
ਕਿਹਨਾਂ ਨਾਲ ਬਾਈ?
ਤੇ ਆਪਾਂ ਨਿਕਲ ਰਹੇ ਹੁਣ ਤੇਲ ਪਾਲੀ ਪਵਾ ਕੇ, ਚੰਡੀਗੜ੍ਹ ਤੋਂ ਨਿਕਲ ਰਹੇ ਸੀਗੇ ਅੰਬਾਲੇ ਵਾਲੀ ਰੋਡ ਤੋਂ, ਤੇ ਅੱਗੇ ਦਿਖਾਉਂਦੇ ਤੁਹਾਨੂੰ ਕਿੱਦਾਂ। ਆਓ ਚੱਲਦੇ ਆ ਮੇਨ ਰੋਡ ਤੋਂ ਨਿਕਲ। ਆ ਪੁੱਜ ਗਏ ਸੀ ਆਪਾਂ ਬਰਗਰ ਕਿੰਗ, ਤੇ ਅੱਗੇ ਦਿਖਾਉਂਦਾ ਤੁਹਾਨੂੰ। ਉੱਥੇ ਖਾਇਆ ਪੀਆ ਤੇ ਅੱਗੇ ਨਿਕਲਦੇ ਰਸਤੇ 'ਚ ਤੇ ਔਨ the road ਚੱਲਦੇ ਆ। ਆਓ ਦਿਖਾਉਂਦਾ ਤੁਹਾਨੂੰ ਰਾਈਡ ਕਿੱਦਾਂ, ਰਸਤਾ ਦਿਖਾਉਂਦਾ। ਆਪਾਂ ਨਿਕਲ ਰਹੇ ਅੱਜ ਘੁੰਮਣ ਦੇ ਲਈ ਤੇ ਦਿਖਾਉਂਦੇ ਤੁਹਾਨੂੰ ਕਿੱਦਾਂ ਸਾਰਾ। ਠੀਕ ਹੈ ਜੀ, ਆਪਣਾ ਵੈਲੀ ਹੈ ਕੈਲਾਸ਼, ਇਹਦੇ ਨਾਲ ਨਿਕਲ ਰਹੇ ਆ ਤੇ ਮੈਂ ਜਸਜੀਤ, ਔਰ ਮਿਲਦੇ ਆ, ਦਿਖਾਉਂਦੇ ਸਾਰਾ road trip ਕਿੱਦਾਂ ਦਾ ਆਪਣਾ, ਤੇ ਮਿਲਦੇ ਆ ਅੱਗੇ, ਦਿਖਾਉਂਦਾ ਤੁਹਾਨੂੰ। ਆਪਾਂ ਆਏ ਸੀਗੇ ਇੱਧਰ ਹਰਿਆਣਾ ਜੀਂਦ ਘੁੰਮਣ ਆਏ ਸੀਗੇ ਦੋਸਤ ਦੇ ਨਾਲ। ਇੱਧਰ ਆਪਣੇ ਹਰਿਆਣੇ ਵਾਲੇ ਭਰਾ ਬੈਠੇ ਹੋਏ ਸੀਗੇ, ਹੁੱਕਾ ਦੇਖ ਲਓ ਜਿਹੜਾ ਚੱਲਦਾ, ਇਹੀ ਪੀ ਰਹੇ ਸੀਗੇ ਇੱਥੇ। ਐਨ ਪੱਕੇ ਰੱਖੇ ਹੋਏ ਸ਼ੌਂਕੀ ਹੈ ਹੁੱਕੇ ਦੇ। ਤੇ ਬਾਕੀ ਅੱਗੇ ਦੇਖਦੇ ਹਾਂ, ਤੁਹਾਨੂੰ ਦਿਖਾਵਾਂਗੇ ਅੱਗੇ ਦਾ ਕਿਆ ਸਿਸਟਮ ਹੁੰਦੇ ਰਹਿਣਗੇ। ਠੀਕ ਹੈ ਜੀ, ਚੱਲਦੇ ਆ ਅੱਗੇ, ਦਿਖਾਉਂਦੇ ਤੁਹਾਨੂੰ। ਓਕੇ। ਹੂੰ ਇਸ਼ਕ ਦੀਆਂ ਗਲੀਆਂ 'ਚ। ਹਾਂਜੀ, ਆਪਾਂ ਇਸ ਟਾਈਮ ਹੈਗੇ ਐਨ ਐਚ ਇੱਕ ਸੌ ਬਵੰਜਾ, ਜਿਹੜਾ ਚੰਡੀਗੜ੍ਹ ਤੋਂ ਜੈਪੁਰ ਹੈ, ਤੇ ਆਪਾਂ ਪੂਰਾ ਟਰੈਵਲਿੰਗ ਦਾ enjoy ਕਰਦੇ ਹੋਏ ਜਾ ਰਹੇ ਹਾਂ। ਹੁਣ ਚੰਡੀਗੜ੍ਹ ਵੱਲ ਦੇ ਵਾਪਸੀ ਕਰਦੇ ਹਾਂ। ਚੱਲਦੇ ਚੱਲਦੇ ਕਰਦੇ ਚੱਲ ਦੁਬਾਰਾ ਬਣਾਈਏ ਵੀਡੀਓ, ਗੱਲਾਂ ਬਾਤਾਂ ਕਰੀਏ ਤੇ ਚੱਲਦੇ ਆ। ਚੱਲਦੇ ਚੱਲਦੇ ਗੱਲ ਗੱਲ ਕਰਦੇ ਆ। ਮੌਸਮ ਬਹੁਤ ਠੰਡਾ ਹੋਇਆ ਵਾ, ਐਨ ਵਧੀਆ। ਮੌਸਮ ਪੂਰਾ ਠੰਡਾ ਹੋਇਆ ਵਾ, ਐਨ ਵਧੀਆ। ਦੇਖ ਸਕਦੇ ਆ ਤੁਸੀਂ, ਵਿਊ enjoy ਕਰ ਸਕਦੇ ਆ ਤੇ ਐਨ ਵੈਦਰ ਓਕੇ ਆ। ਤੇ ਟਰੈਵਲਿੰਗ ਦਾ ਇਹੀ ਸਭ ਕੁਝ ਹੈ, enjoy ਕਰ ਸਕਦੇ ਆ ਬੰਦੇ ਵੈਦਰ, ਵਿਊ। ਤੇ ਐਨ ਐਚ ਇੱਕ ਸੌ ਬਵੰਜਾ ਦਾ ਦੇਖ ਲਓ ਤੁਸੀਂ ਕਿੱਦਾਂ ਦਾ, ਜੈਪੁਰ ਜੈਪੁਰ ਜਾਂਦਾ ਜਿਹੜਾ ਚੰਡੀਗੜ੍ਹ ਤੋਂ।
ਕੋਈ ਲਿੰਕ ਰੋਡ ਨਹੀਂ ਹੈ, ਕੋਈ ਡਿਸਟਰਬੈਂਸ ਨਹੀਂ ਹੈ, ਐਨ ਵਧੀਆ ਟੋਪੋ ਟਾਪ ਹਾਈਵੇ ਹੈ ਇਹ। ਤੇ ਬਾ ਹੁਣ ਆਪਾਂ ਚੱਲਦੇ ਹਾਂ ਚ- ਚੰਡੀਗੜ੍ਹ ਨੂੰ। ਔਨ ਰੋਡ ਪਹੁੰਚ ਕੇ ਦਿਖਾਉਂਦਾ ਅੱਗੇ ਮੈਂ। ਓਕੇ। ਹੁਣ ਤਾਂ ਤੇਰੇ ਤੇ ਕਰਦਾ ਏ। ਇਹ ਜਿਹੜਾ ਗਾਣਾ ਨਾ ਕਲਾਸ਼, ਯਾਦ ਤੈਨੂੰ ਕਦ ਆਇਆ ਸੀ ਇਹ?
ਹਾਂ। ਨਾ।
ਇਹ ਗਾਣਾ ਨਾ ਬਾਈ ਆਪਣਾ ਜਦ ਆਪਾਂ ਯੂਨੀਵਰਸਿਟੀ ਪੜ੍ਹਦੇ ਸੀਗੇ ਉਦੋਂ ਗਾਇਆ ਸੀ ਬੱਬੂ ਮਾਨ ਨੇ, ਬਹੁਤ ਫੇਮਸ ਹੋਇਆ ਸੀ ਇਹ।
ਹਾਂ।
ਹਾਂਜੀ, ਅਸੀਂ ਪੁੱਜ ਗਏ ਘਰ ਤੇ ਲਾਈਕ, ਸ਼ੇਅਰ, ਸਬਸਕ੍ਰਾਈਬ ਕਰ ਦਿਓ।